ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਲਮ ਮੇਰੀ ਆਵਾਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਤਰੀਕ ਹੈਗੀ ਆ 22 ਤੇ ਸਵੇਰ ਦਾ 6 ਵਜੇ ਦਾ ਟਾਈਮ ਹੈ। ਜ਼ੋਰ ਦਾ ਜਿਹੜਾ ਮੀਂਹ ਹੈਗਾ ਉਹ ਉਤਰਿਆ ਆ। ਬਹੁਤ ਜ਼ੋਰ ਦਾ ਮੀਂਹ ਪੈ ਰਿਹਾ ਹੈਗਾ। ਇਹਦੇ ਵਿੱਚ ਦੀ ਤੁਹਾਨੂੰ ਦਿਸਦਾ ਹੋਊਗਾ, ਕਿਉਂਕਿ ਪੱਕੇ ਫਰਸ਼ ਤੇ ਨਾ ਮੀਂਹ ਦਾ ਪਤਾ ਨਹੀਂ ਲੱਗਦਾ ਹੈਗਾ। ਤੇ ਬਰਸਾਤ ਹੋ ਰਹੀ ਹੈਗੀ, ਮਤਲਬ ਬਹੁਤ ਵਧੀਆ ਮੌਸਮ ਹੋਇਆ ਪਿਆ ਹੈਗਾ। ਰੱਬ ਨੂੰ ਨਾ ਮਤਲਬ ਸਾਉਣ ਦੀ ਜਿਵੇਂ ਲੇਟ ਸਮਝ ਆਈ ਹੈ, ਹਨਾ। ਹੁਣ ਮਤਲਬ ਸਾਉਣ ਲੰਘੇ ਤੋਂ, ਅੱਧੇ ਸਾਉਣ ਤੋਂ ਬਾਅਦ ਬਰਸਾਤਾਂ ਹੋਣ ਲੱਗੀਆਂ ਨੇ। ਪਹਿਲਾਂ 20 ਸਾਉਣ ਤੱਕ ਸੁੱਕਾ ਹੀ ਲੰਘੀ ਗਿਆ, ਲੋਕ ਮੀਂਹ ਨੂੰ ਤਰਸੀ ਗਏ। ਹੁਣ ਜਿਹੜਾ ਮੀਂਹ ਹੈਗਾ ਉਹ ਪੈਣਾ ਸਟਾਰਟ ਹੋ ਗਿਆ। ਹੁਣ ਡੇਲੀ ਕਿਤੇ ਨਾ ਕਿਤੇ ਬੱਦਲਵਾਈ, ਕਿਤੇ ਨਾ ਕਿਤੇ ਬਾਰਿਸ਼ ਹੁੰਦੀ ਰਹਿੰਦੀ ਹੈ। ਪਿੱਛੇ ਗੁਰਦੁਆਰਾ ਸਾਹਿਬ ਪਾਠ ਹੋ ਰਿਹਾ ਤੇ ਬਰਸਾਤ ਹੋ ਰਹੀ ਹੈ। ਉਹ ਕੋਠੇ ਤੇ ਸਾਡੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਬਰਸਾਤ ਹੋ ਰਹੀ ਹੈ, ਮਤਲਬ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ ਨਾ ਵੀ ਜ਼ੋਰ ਦਾ ਮੀਂਹ ਤੇ ਠੰਡਾ ਮੌਸਮ। ਸਵੇਰੇ ਸਵੇਰੇ ਅਸੀਂ ਪੱਖੇ ਪੁੱਖੇ ਬੰਦ ਕਰਕੇ, ਹੋ ਤਾਂ ਰਾਤ ਤੋਂ ਹੀ ਰਿਹਾ, ਪਰ ਕਣੀਆਂ ਜਿਹੜੀਆਂ ਉਹ ਸਵੇਰੇ ਉਤਰੀਆਂ ਨੇ। ਹੁਣ ਜਿਹੜਾ ਜ਼ੋਰ ਦਾ ਮੀਂਹ ਉਤਰਿਆ ਆ ਤੇ ਮਤਲਬ ਕਿ ਠੰਡਾ ਮੌਸਮ ਹੋਇਆ ਪਿਆ ਸੀ। ਪੱਖੇ ਪੁੱਖੇ ਬੰਦ ਕਰਕੇ ਬਾਹਰ ਨਿਕਲ ਆਏ ਸੀਗੇ ਸਾਰੇ ਤੇ ਇੱਥੇ ਬੈਠ ਕੇ ਜਿਹੜਾ ਮੀਂਹ ਦਾ ਲੁਤਫ ਸੀਗਾ, ਆਨੰਦ, ਉਹ ਲਿਆ। ਤੇ ਬਿਲਕੁਲ ਪਿੱਪਲ ਸ਼ਾਂਤ ਹੈਗਾ ਤੇ ਜਿਹੜਾ ਵੀ ਹਿੱਲ ਰਿਹਾ ਹੈਗਾ ਉਹ ਕਣੀਆਂ ਨਾਲ ਹੈ। ਉੱਪਰ ਉੱਪਰ ਜਿਹੀ ਹਵਾ ਹੁਣ ਚੱਲੀ ਹੈ। ਇਸ ਤੋਂ ਪਹਿਲਾਂ ਬਿਲਕੁਲ ਵੀ ਬਿਲਕੁਲ ਹਵਾ ਜਿਹੜੀ ਸੀਗੀ ਉਹ ਥੰਮੀ ਹੋਈ ਸੀ, ਸ਼ਾਂਤ ਸੀਗੀ, ਕੋਈ ਹਵਾ ਨਹੀਂ ਸੀ ਚੱਲਦੀ। ਹਵਾ ਨਾ ਚੱਲਣ ਕਰਕੇ ਹੀ ਜ਼ੋਰ ਦਾ ਮੀਂਹ ਸੀ। ਇੱਧਰ ਹਰਿਆਲੀ ਸਾਡੇ ਚਾਰੇ ਪਾਸੇ, ਕਿਉਂਕਿ ਅੱਗੇ ਸਾਡੇ ਖੇਤ ਆ ਗਏ, ਅਸੀਂ ਪਿੰਡ 'ਚ ਹੀ ਰਹਿੰਦੇ ਹਾਂ ਤੇ ਅੱਗੇ ਅੱਗੇ ਵਾਲੇ ਪਾਸੇ ਖੇਤ ਆ ਗਏ ਬਾਹਰਲੀ ਫਿਰਨੀ ਤੇ। ਤੇ ਮਤਲਬ ਤੁਹਾਨੂੰ ਮੈਂ ਦਿਖਾਉਣੀ ਆ ਜੇ ਦਿਸੂਗਾ, ਦੇਖੋ ਖੇਤ ਆ ਗਏ ਨਾ। ਮਤਲਬ ਬਹੁਤ ਵਧੀਆ ਲੱਗਦਾ ਇੱਥੇ ਹਰਿਆਲੀ ਚਾਰੇ ਪਾਸੇ, ਦਰਖਤ ਜਦੋਂ ਝੂਮਦੇ ਨੇਗੇ, ਅੰਦਰੋਂ ਬੰਦੇ ਨੂੰ ਐਟੋਮੈਟਿਕ ਹੀ ਜਿਹੜਾ ਇਹ ਮੌਸਮ ਹੈਗਾ ਬਾਹਰ ਕੱਢ ਲੈਂਦਾ ਗਾ। ਦੱਸਿਓ ਜੀ ਤੁਸੀਂ ਕਮੈਂਟ ਕਰਕੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਕਿੰਨੀ ਹੋ ਰਹੀ ਹੈ। ਤੇ ਇੱਥੇ ਬਹੁਤ ਜ਼ੋਰ ਦੀ ਬਾਰਿਸ਼ ਹੋ ਰਹੀ ਹੈ। ਗਮਲੇ ਜਿਹੜੇ ਕਈ ਵਾਰੀ ਹੁਣ ਨਾ ਮਤਲਬ ਹਫਤੇ 'ਚ ਕਈ ਵਾਰੀ ਬਾਰਿਸ਼ ਹੈ ਜਿਹੜੀ ਉਹ ਹੋ ਚੁੱਕੀ ਹੈਗੀ। ਜੇ ਹੁਣ ਅਸੀਂ ਮਤਲਬ ਜਿਹੜੀ ਪਰਸੋਂ ਚੌਥੇ ਵੀ ਬਾਰਿਸ਼ ਹੋਈ ਸੀ, ਉਹ ਵੀ ਜ਼ੋਰ ਦੀ, ਰਾਤ ਨੂੰ ਬਹੁਤ ਜ਼ੋਰ ਦਾ ਮੀਂਹ ਪਿਆ ਸੀ ਤੇ ਅੱਜ ਵੀ ਬਹੁਤ ਜ਼ੋਰ ਦਾ ਮੀਂਹ ਹੈ ਜੀ। ਚਲੋ, ਠੰਡੀ ਠੰਡੀ ਗੁੱਡ ਮਾਰਨਿੰਗ ਆ ਸਾਰਿਆਂ ਨੂੰ। ਚਲੋ ਜੀ, ਲਓ ਤੁਸੀਂ ਵੀ ਨਜ਼ਾਰੇ ਕਰੋ ਕੰਮ ਧੰਦੇ। ਇਹ ਬਰਸਾਤ ਦੇ ਵਿੱਚ ਨਾ ਬੰਦੇ ਨੂੰ ਬਰਸਾਤ ਹੈ ਜਿਹੜੀ ਵਿਹਲਾ ਕਰ ਦਿੰਦੀ ਹੈ, ਹਨਾ। ਬਾਹਰਲੇ ਕੰਮ ਨਿਬੜ ਜਾਂਦੇ ਨੇ, ਕੱਪੜੇ ਨਹੀਂ ਧੋ ਸਕਦੇ ਆਪਾਂ, ਡੰਗਰ ਪਸ਼ੂਆਂ ਦੇ ਕੰਮ ਉਹ ਵੀ ਆਪਾਂ ਨੂੰ ਘੱਟ ਜਾਂਦੇ ਨੇ, ਹਨਾ। ਮੀਂਹ 'ਚ ਡੰਗਰ ਨਹਾ ਲੈਂਦੇ ਨੇ। ਬਰਸਾਤ ਆ ਜਿਹੜੀ ਉਹ ਬੰਦੇ ਨੂੰ ਵਿਹਲਾ ਕਰ ਦਿੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਰੱਬ ਬਹੁਤ ਸਾਰੇ ਕੰਮ ਵਧਾ ਵੀ ਦਿੰਦਾ ਤੇ ਬਹੁਤ ਸਾਰੇ ਕੰਮ ਮੁਕਾ ਵੀ ਦਿੰਦਾ। ਚਲੋ ਜੀ, ਸਤਿ ਸ੍ਰੀ ਅਕਾਲ।